ਕਿਨਾਰੇ ਸ਼ਾਂਤ ਸਤਲੁਜ ਦੇ, ਭਿਆਨਕ ਚੁੱਪ ਹਰ ਪਾਸੇ। ਜਿਵੇਂ ਡੈਣਾਂ ਦੇ ਸਿਰ ਖੁੱਲ੍ਹੇ, ਹਨੇਰੀ ਰਾਤ ਇਉਂ ਭਾਸੇ। ਕਿਤੇ ਗਿੱਦੜ ਹੁਆਂਕਣ ਪਏ, ਕਿਤੇ ਕਲਜੋਗਣਾਂ ਬੋਲਣ। ਕਿਤੇ ਗਿੱਦੜ ਹੁਆਂਕਣ ਪਏ, ਕਿਤੇ ਕਲਜੋਗਣਾਂ ਬੋਲਣ। ਚੁੜੇਲਾਂ ਲਹੂ ਤਿਹਾਈਆਂ, ਪਿਆਲੇ ਖ਼ੂਨ ਦੇ ਡੋਲ੍ਹਣ। ਇਸ ਦੁਰਦਸ਼ਾ ਅੰਦਰ ਮੈਂ ਭਗਤ ਸਿੰਘ ਦੀ ਮੜ੍ਹੀ ਵੇਖੀ। ਕੁੜੀ ਇੱਕ ਜੋਗਣ ਜਿਹੀ ਉਸਦੀ ਮੜ੍ਹੀ 'ਤੇ ਖੜ੍ਹੀ ਵੇਖੀ। ਕੁੜੀ ਕੀ ਸੀ, ਅਰਸ਼ ਦੀ ਹੂਰ ਲੱਗਦੀ ਸੀ। ਕੁੜੀ ਕੀ ਸੀ, ਅਰਸ਼ ਦੀ ਹੂਰ ਲੱਗਦੀ ਸੀ, ਤੇ ਖੋਹ ਕੇ ਚੰਨ ਕੋਲੋਂ ਲੈ ਆਈ ਨੂਰ ਲੱਗਦੀ ਸੀ। ਪਰ ਗਲ ਉਸਦੇ ਲੀਰਾਂ ਦਾ ਪਿਆ ਛੱਜ ਡਿੱਠਾ ਮੈਂ, ਕਦੇ ਪਹਿਲਾਂ ਨਹੀਂ ਸੀ ਉਸਦਾ ਹਾਲ, ਜੋ ਅੱਜ ਡਿੱਠਾ ਮੈਂ। ਉਹਦੇ ਪੈਰਾਂ 'ਤੇ ਛਾਲੇ ਸਨ, ਉਹਦੇ ਨੈਣਾਂ 'ਚ ਪਾਣੀ ਸੀ। ਉਹਦੇ ਪੈਰਾਂ 'ਤੇ ਛਾਲੇ ਸਨ, ਉਹਦੇ ਨੈਣਾਂ 'ਚ ਪਾਣੀ ਸੀ। ਉਹਦੇ ਸੰਧੂਰ ਦੇ ਉੱਤੇ ਕਿਸੇ ਨੇ ਅੱਗ ਛਾਣੀ ਸੀ। ਅਤਰ ਭਿੱਜੇ ਉਹਦੇ ਵਾਲਾਂ 'ਚ ਕਿਸੇ ਨੇ ਬੁੱਕ ਰੇਤ ਦਾ ਪਾਇਆ। ਉਹਦੀ ਛਾਤੀ 'ਚ ਗੱਡਿਆ ਮੈਨੂੰ ਇੱਕ ਖੰਜਰ ਨਜ਼ਰ ਆਇਆ। ਉਹਦੀ ਹਰ ਚੀਕ ਅਸਮਾਨਾਂ ਦੇ ਪਰਦੇ ਪਾੜਦੀ ਜਾਵੇ। ਉਹਦੀ ਹਰ ਚੀਕ ਅਸਮਾਨਾਂ ਦੇ ਪਰਦੇ ਪਾੜਦੀ ਜਾਵੇ। ਉਹਦੇ ਹੌਂਕਿਆਂ ਦੀ ਗਰਮੀ ਪਰਬਤਾਂ ਦੇ ਸੀਨੇ ਸਾੜਦੀ ਜਾਵੇ। ਉਹਦਾ ਅੱਥਰੂ ਜਿੱਥੇ ਵੀ ਡਿੱਗਦਾ, ਧਰਤੀ ਨੂੰ ਅੱਗ ਲੱਗ ਜਾਂਦੀ। ਉਹਨੂੰ ਜੋ ਵੀ ਵੇਂਹਦਾ, ਉਹਦੀ ਅੱਖ ਵਗ ਜਾਂਦੀ। ਉਹਦੇ ਨੈਣਾਂ 'ਚੋਂ ਰਤ ਚੋ ਕੇ ਮੜ੍ਹੀ 'ਤੇ ਰੁੜ੍ਹਿਆ ਜਾਂਦਾ ਸੀ। ਉਹਦੇ ਨੈਣਾਂ 'ਚੋਂ ਰਤ ਚੋ ਕੇ ਮੜ੍ਹੀ 'ਤੇ ਰੁੜ੍ਹਿਆ ਜਾਂਦਾ ਸੀ। ਵਹਿਣ ਸਤਲੁਜ ਦਾ ਘਬਰਾ ਕੇ ਪਿਛਾਂਹ ਨੂੰ ਮੁੜਿਆ ਜਾਂਦਾ ਸੀ। ਉਹ ਮੜ੍ਹੀ ਨੂੰ ਪਾ ਕੇ ਗਲਵੱਕੜੀ ਅੱਥਰੂ ਰੋੜ੍ਹੀ ਜਾਂਦੀ ਸੀ। ਉਹ ਕੁੜੀ ਸੀ ਆਜ਼ਾਦੀ ਦੀ ਤੇ ਇੰਜ ਬੋਲੀ ਜਾਂਦੀ ਸੀ। ਮੇਰੇ ਸਰਦਾਰ, ਤੇਰੇ ਦਰ 'ਤੇ ਮੰਗਣ ਖੈਰ ਆਈ ਹਾਂ। ਨਿਰਾਸ਼ੀ ਮੋੜ ਨਾ ਦੇਵੀਂ, ਮੈਂ ਨੰਗੇ ਪੈਰ ਆਈ ਹਾਂ। ਵੇ ਮੈਂ ਕੇਸਾਂ ਤੋਂ ਹੱਥ ਪਾ ਕੇ ਹਿਮਾਲਿਆ ਤੋਂ ਘੜੀਸੀ ਗਈ। ਮੇਰੇ ਸੀਨੇ 'ਚ ਅੱਗ ਲੱਗੀ, ਮੇਰੀ ਇਸਮਤ ਹੈ ਲੁੱਟੀ ਗਈ। ਤੂੰ ਲੰਮੀ ਤਾਣ ਕੇ ਨਾ ਸੌਂ, ਮੇਰਾ ਸੰਧੂਰ ਲੁੱਟ ਚੱਲਿਆ। ਚਮਨ ਦੇ ਮਾਲੀਆ, ਅੰਬੀਆਂ 'ਤੇ ਆਇਆ ਬੂਰ ਲੁੱਟ ਚੱਲਿਆ। ਖਿਲਾਰੀ ਕੇਸ ਕਲਜੋਗਣ ਦੰਦੀਆਂ ਪੀਂਹਦੀ ਆਉਂਦੀ। ਖਿਲਾਰੀ ਕੇਸ ਕਲਜੋਗਣ ਦੰਦੀਆਂ ਪੀਂਹਦੀ ਆਉਂਦੀ। ਗੁਲਾਮੀ ਹਾਂ, ਗੁਲਾਮੀ ਹਾਂ, ਉੱਚੀ ਉੱਚੀ ਕੂਕਦੀ ਆਉਂਦੀ।
ਇਹ ਕਹਿੰਦੀ ਹੈ ਆਜ਼ਾਦੀ ਦੀ ਪਰੀ ਹੁਣ ਬਚ ਨਹੀਂ ਸਕਦੀ। ਗੁਲਾਮੀ ਹਾਂ ਮੈਂ, ਮੇਰੇ ਸਾਹਵੇਂ ਆਜ਼ਾਦੀ ਹੱਸ ਨਹੀਂ ਸਕਦੀ। ਪਰ ਤੇਰੇ ਸਾਹਵੇਂ ਮੇਰਾ ਇਹ ਖੂਨ ਪੀਵੇ, ਇੰਜ ਹੋ ਨਹੀਂ ਸਕਦਾ। ਮੈਂ ਮਰ ਜਾਵਾਂ, ਗੁਲਾਮੀ ਫਿਰ ਜੀਵੇ, ਇਹ ਹੋ ਨਹੀਂ ਸਕਦਾ। ਸਮਾਂ ਹੈ ਜਾਗ ਪੈ, ਨਹੀਂ ਤਾਂ ਇੱਜ਼ਤ ਨਿਲਾਮ ਹੋਵੇਗੀ। ਸਮਾਂ ਹੈ ਜਾਗ ਪੈ, ਨਹੀਂ ਤਾਂ ਇੱਜ਼ਤ ਨਿਲਾਮ ਹੋਵੇਗੀ। ਕਿਸੇ ਪਿੰਡੀ 'ਚ ਦਿਨ ਚੜ੍ਹੂ ਤੇ ਦਿੱਲੀ 'ਚ ਸ਼ਾਮ ਹੋਵੇਗੀ। ਇਹ ਕਹਿ ਕੇ ਉਹਨੇ ਗਸ਼ ਖਾਧਾ ਤੇ ਮੱਥਾ ਮੜ੍ਹੀ 'ਤੇ ਵੱਜਿਆ। ਮੜ੍ਹੀ ਫਟ ਗਈ ਤੇ ਵਿੱਚ ਪਿਆ ਸਰਦਾਰ ਇਉਂ ਗੱਜਿਆ। ਖ਼ਬਰਦਾਰ ਐ ਵਤਨ ਵਾਲਿਓ, ਸੁਨੇਹਾ ਮੈਂ ਪਹੁੰਚਾਉਂਦਾ ਹਾਂ। ਕਵੀ ਹਾਂ ਮੈਂ ਵਤਨ ਦਾ, ਮੈਂ ਵਤਨ ਦਾ ਭਾਰ ਲਾਹੁੰਦਾ ਹਾਂ। ਸੁਣੋ ਨਲੂਏ ਦੇ ਯਾਰੋ, ਸੁਣੋ ਝਾਂਸੀ ਦੀ ਅਣਖੋ, ਸੁਣੋ ਸਰਾਭੇ ਦੇ ਸਰਦਾਰੋ। ਸੁਣੋ ਨਲੂਏ ਦੇ ਯਾਰੋ, ਸੁਣੋ ਝਾਂਸੀ ਦੀ ਅਣਖੋ, ਸੁਣੋ ਸਰਾਭੇ ਦੇ ਸਰਦਾਰੋ। ਗੁਰਦਿੱਤ ਬਣਾ ਕੇ ਸਰਬਾਲਾ ਜਦੋਂ ਮੈਂ ਘੋੜੀ 'ਤੇ ਚੜ੍ਹਿਆ ਸੀ, ਤੁਸਾਂ ਤੱਕਿਆ ਸੀ, ਫਾਂਸੀ 'ਤੇ ਖੜ੍ਹੇ ਹੋ ਕੇ ਵੀ ਸ਼ਗਨ ਹੱਥਾਂ 'ਚ ਫੜਿਆ ਸੀ। ਤੁਸਾਂ ਤੱਕਿਆ ਸੀ ਤਿੰਨਾਂ ਦੀ ਜਦੋਂ ਬਰਾਤ ਜਾਂਦੀ ਸੀ, ਵਤਨ ਵਾਲਿਓ, ਆਜ਼ਾਦੀ ਦੀ ਕੁੜੀ ਸਿਰ ਦੇ ਕੇ ਲੈ ਆਂਦੀ ਸੀ। ਏਸ ਖੁਸ਼ੀ 'ਚ ਸਤਲੁਜ ਦੇ ਕੰਢੇ ਦੀਪ ਬਲੇ ਸਨ। ਏਸ ਖੁਸ਼ੀ ਦੇ ਖੁਸ਼ੀ 'ਚ ਸਤਲੁਜ ਦੇ ਕੰਢੇ ਦੀਪ ਬਲੇ ਸਨ। ਉਹ ਭੋਲੇ ਨੇ ਜੋ ਕਹਿੰਦੇ ਨੇ ਸਾਡੇ ਜਿਸਮ ਜਲੇ ਸਨ। ਮੈਂ ਆਖਦਾ ਹਾਂ ਵਤਨ ਵਾਲਿਓ, ਕੀ ਪਰਦਾ ਅਣਖ ਦਾ ਪਾੜ ਦਿੱਤਾ ਹੈ? ਰਤਾ ਹੋਸ਼ ਵਿੱਚ ਆਓ, ਤੁਹਾਡਾ ਗੁਲਿਸਤਾਂ ਸਾੜ ਦਿੱਤਾ ਹੈ। ਜਵਾਂ ਮਰਦੋ ਬੱਬਰ ਸ਼ੇਰੋ, ਤੁਹਾਥੋਂ ਸ਼ਰਨ ਮੰਗਦਾ ਹਾਂ। ਜਵਾਂ ਮਰਦੋ ਬੱਬਰ ਸ਼ੇਰੋ, ਤੁਹਾਥੋਂ ਸ਼ਰਨ ਮੰਗਦਾ ਹਾਂ। ਆਪਣੀ ਜਾਨ ਦੇ ਬਦਲੇ ਬਸ ਇੱਕੋ ਪ੍ਰਣ ਮੰਗਦਾ ਹਾਂ। ਉਠਾ ਕੇ ਸਿਰ ਇਉਂ ਆਖੋ, ਕਿਰਤ ਦੀ ਲਾਜ ਰੱਖਾਂਗੇ। ਕਟਾ ਦੇਵਾਂਗੇ ਸਿਰ, ਕਿਰਤ ਸਿਰ ਤਾਜ ਰੱਖਾਂਗੇ। ਕਟਾ ਦੇਵਾਂਗੇ ਸਿਰ, ਕਿਰਤ ਸਿਰ ਤਾਜ ਰੱਖਾਂਗੇ। ਕਿਰਤ ਸਿਰ ਤਾਜ ਰੱਖਾਂਗੇ। ਧੰਨਵਾਦ।